ਯਾਨੀ ਕਿ ਦਿੱਲੀ ਤੱਕ ਜਾ ਚੁੱਕੀ ਆ ਇਹ।
ਹੈਂ?
ਧਰਨੇ ਤੇ।
ਦਿੱਲੀ ਦੇ। ਆ ਦੇਖੋ, ਗੱਡੀ ਦੇਖ ਲਓ, ਦਿੱਲੀ ਤੇ ਗਏ ਸੀ ਇਹ ਧਰਨੇ। ਚਾਚਾ।
ਸਾਈਡ ਹੋਇਆ ਚਾਚਾ।
ਸਾਈਡ ਤੇ, ਸਾਈਡ ਤੇ।
ਬਹੁਤ ਮਹਿੰਗਾ ਦਾ ਇੱਕ ਵੀ।
ਇਹਦਾ ਲਾਏ 10-15 ਹਜ਼ਾਰ ਦਾ ਇੱਕ।
ਉਹ ਲੈ ਲੈ, ਸਟਾਰਟ ਕਰ ਲਾ ਇਹਨੂੰ।
ਤੇਰੀ ਹੈ।
ਉਹ ਦੇਖਦਾ ਬੈਠਾ।
ਮਗਰੋਂ ਚਾਲੂ ਕਰਾਂਗੇ, ਸਟਾਰਟ ਹੋਊਗਾ, ਏਦਾਂ ਕਿਤੇ ਚਾਲੂ ਹੋਊਗਾ। ਮਹਿੰਗੀ ਬਹੁਤ ਆ ਇਹ।
ਕਿੱਦਾਂ ਦੀ ਲੱਗੀ ਚਾਚਾ?
ਬਹੁਤ ਵਧੀਆ।
ਬਹੁਤ ਵਧੀਆ। ਅਲਾਏ ਕਿੱਦਾਂ ਦੇ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਸੱਚੀ?
ਅਸਲ ਤੋਂ ਟਾਪ ਇਨ ਸਟਾਈਲ ਆਵਾਜ਼ ਇਨ ਕਟਰਾ।
ਹੈਂ?
ਨਿਕਲ ਆਇਆ ਮੈਂ ਸਟਾਈਲ।
ਹਾਂ, ਉਹ ਜਿਹੜਾ ਹਿੰਦੀ ਚਾਚਾ ਕਹਿੰਦਾ ਗੱਡੀ ਵਧੀਆ ਪਰ ਬੰਦਾ ਨਹੀਂ ਵਧੀਆ। ਲੈ ਚਾਚੇ ਨੇ, ਮੈਂ ਸਮਝ ਗਿਆ, ਮੈਂ ਸਮਝ ਗਿਆ। ਇਸ ਮੈਂ ਹਲਾ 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 ਉਸ ਹਲਾ।
ਕਸ਼ਮੀਰ ਆ ਗਿਆ। ਮੇਰਾ ਬੰਦੇ ਮੈਂ ਕਿਹਾ ਯਾਰ ਨਹੀਂ। ਆਪਣੀ ਭਾਸ਼ਾ ਵਿੱਚ ਗਾਲਾਂ ਕੱਢਣ ਲੱਗ ਪਿਆ। ਹਾਂ। ਮੈਂ ਵੀ ਗੱਡੀ ਗਾਲਾਂ ਬਸ ਪਾਰਕ ਲੱਗ ਜਾਂਦੀ 100 ਰੁਪਏ। ਹਾਂ। ਉਹ ਗੱਡੀ ਵਾਲਾ ਐਂ ਉਹ ਲੱਗਾ ਗਾਲਾਂ ਕੱਢਣ। ਮੈਂ ਕਿਹਾ ਤੇਰੀ ਭੈਣ ਦੀ ਗਾਲਾਂ। ਮੈਂ ਕਿਹਾ ਕਿਉਂ? ਮੈਂ ਕਿਹਾ ਸਾਲਿਆ ਤੂੰ ਗਾਲਾਂ ਕੱਢਦਾ ਪਿਆ ਈ। ਉਹ ਨਹੀਂ ਬਾਪੂ ਜੀ ਨਹੀਂ। ਮੈਂ ਕਿਹਾ ਮੈਂ ਪਾਗਲ ਸਾਲਿਆ। ਮੈਂ ਤੇਰੇ ਪਾਸ ਸਮਝਣਾ, ਮੈਂ ਵੀ ਜੰਮੂ ਦਾ।
ਫਟ ਗਈ। ਉਹ ਭੈਣ ਦੀ, ਆ ਹੋ ਗਿਆ ਨੁਕਸਾਨ। ਆਹ ਦੇਖੋ ਜੀ।
ਮੇਰੇ ਕਰਕੇ ਫਸ ਗਈ।
ਤੁਹਾਡੇ ਕਰਕੇ। ਆ ਦੇਖੋ ਭਾਈ ਦੇ ਤਾਂ ਪੈ ਗਿਆ ਜੂਮੇ ਪੈਪ।
ਆਹੋ।
ਲੈ ਆਹ ਗੱਲ ਮਾੜੀ ਯਾਰ ਭਾਜੀ, ਗੁਰਜੀਤ ਭਾਜੀ ਦੇਖ। ਅੱਜ ਤਾਈਂ ਜ਼ਿੰਦਗੀ ਦੇ ਪੈਪ ਨੇ ਕਦੀ ਲੀਕਿੰਗ ਨਹੀਂ ਕੀਤੀ।
ਪਹਿਲੇ ਉੱਥੇ ਜੋੜ ਪਿਆ।
ਨਹੀਂ, ਨਹੀਂ, ਜੋੜ ਨਹੀਂ ਭਾਜੀ।
ਜੋੜ ਤੇ ਪਹਿਲੇ।
ਨਹੀਂ, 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 ਪਤਾ ਨਹੀਂ ਕੀ ਚੱਕਰ ਆ।
ਲਾ ਜੇ ਤੈਨੂੰ ਨਾ ਪਾ ਦੇਣਾ ਮੈਂ।
ਆਹ ਦੇਖੋ ਜੀ, ਵੀਡੀਓ ਬਣ ਗਈ ਹੁਣ। ਨਹੀਂ ਬਣ ਗਈ ਵੀਡੀਓ ਭਾਜੀ। ਤੂੰ ਜ਼ਿਆਦਾ ਨਾ ਇਹਦਾ ਹੀ ਉਹਦਾ ਪੈਪ 5000 ਦਾ, ਤੂੰ 6000 ਦੇ ਦੀਂ। ਹੋਰ ਨਹੀਂ ਕੋਈ। ਬਾਕੀ ਗੱਡੀ ਵਿੱਚ ਥੋੜੀ ਕੱਟ ਲਾਂਗੇ। ਯਾਰ ਭਾਈ, ਗੱਡੀ ਬਹੁਤ ਵਧੀਆ ਲੱਗੀ ਯਾਰ, ਦੇ ਦੇ। ਲੈ ਲੈ ਯਾਰ, ਕਿੰਨੇ ਪੈਸੇ ਲੈਣੇ? ਜਿੰਨੇ ਮੰਗੂ ਓਨੇ ਦੇ ਦਾਂਗੇ, ਪਰ 10,000 ਤੋਂ ਉੱਤੇ ਨਹੀਂ ਵਧਣਾ। 95 ਸਸਤੇ ਨਸ਼ੇ। ਇੱਧਰ ਪਾਣੀ ਨਹੀਂ ਮਾਰਿਆ, ਇੱਧਰ ਪਾਣੀ ਮਾਰ ਕੇ ਚਲੇ ਗਿਆ।
ਜਦੋਂ ਬਾਹਰ ਕੱਢਣੀ ਹੈ ਨਾ, ਆਰਾਮ ਨਾਲ।
ਮੈਂ ਫਿਰ ਭਾਈ ਕਹਿਣ ਲੱਗਾ ਮੈਟ ਵਿਛਾ ਕੇ ਕੱਢਿਓ।
ਹਾਂ, ਤੇ ਜਿਹੜੇ ਕੋਈ ਵੈਕਿਊਮ ਵੀ ਕਰਨੀ ਹੈ ਨਾ, ਉਹ ਨਿੱਲ ਨੇ। ਯਾਨੀ ਆਰਾਮ ਨਾਲ ਕੱਢ ਕੇ ਜਿਹੜੀ ਮਿੱਟੀ ਨਾ ਲੱਗੇ ਬਸ।
ਓਏ ਹੋਏ, ਓਏ ਹੋਏ।
ਇਹ ਪੂਰਾ ਰਾਮ ਪਿਆਰੀ ਹੈ ਇਹ।
ਸੱਚੀ ਹੈ ਸੋਹਣੀ ਆ।
ਯਾਨੀ ਕਿ ਇਹ ਯਾਨੀ ਕਿ ਦਿੱਲੀ ਤੱਕ ਜਾ ਚੁੱਕੀ ਆ ਇਹ।
ਹੈਂ?
ਧਰਨੇ ਤੇ।
ਦਿੱਲੀ ਦੇ। ਆ ਦੇਖੋ, ਗੱਡੀ ਦੇਖ ਲਓ, ਦਿੱਲੀ ਤੇ ਗਏ ਸੀ ਇਹ ਧਰਨੇ ਤੇ। ਕਿੰਨਾ ਮਾਡਲ ਆ?
ਮਾਡਲ ਇਹਨੂੰ ਯਾਰ ਹੋਣੀ ਆ 2004 ਮਾਡਲ।
2004 ਮਾਡਲ, ਪਰ ਗੱਡੀ ਬਹੁਤ ਵਧੀਆ ਆ।
ਤੇ ਵੈਸ਼ਨੋ ਦੇਵੀ ਮਾਤਾ ਦੇ। ਅੰਮ੍ਰਿਤਸਰ ਦਾ ਤਾਂ ਪਤਾ ਹੀ ਨਹੀਂ ਕਿੰਨੀ ਵਾਰ ਜਾਏ ਆ।
ਵਾਹ ਜੀ ਵਾਹ। ਗੱਡੀ ਸੱਚੀ ਬਹੁਤ ਸੋਹਣੀ ਆ। ਅਲਾਏ ਅਲੂਏ ਲੱਗੇ ਆ। ਤਿਆਰ ਹੋ ਗਈ ਤਾਂ ਬਹੁਤ ਸੋਹਣੀ ਲੱਗਣੀ ਭਾਜੀ।
ਉਹਨੇ ਨੇ ਟਾਇਰ ਪਾਉਣੇ ਯਾਰ।
ਟਾਇਰ ਟੂਰ ਪਾ ਕੇ ਬਹੁਤ ਸੋਹਣੀ ਲੱਗਣੀ।